ਹੈਲੋ,
ਹੈਲੋ
ਹਾਂਜੀ ਭਾਈ ਸਾਹਿਬ, ਕੌਣ ਬੋਲ ਰਹੇ?
ਸਰ, ਐਸ ਐਸ ਮਾਨ ਬੋਲ ਰਿਹਾ ਜੀ,
ਐਸ ਐਸ ਮਾਨ, ਕਿੱਥੋਂ ਬੋਲ ਰਹੇ ਜੀ?
ਖਡੂਰ ਸਾਹਿਬ ਹਲਕਾ, ਡਿਸਟ੍ਰਿਕਟ ਤਰਨਤਾਰਨ
ਖਡੂਰ ਸਾਹਿਬ ਹਲਕਾ, ਡਿਸਟ੍ਰਿਕਟ ਤਰਨਤਾਰਨ। ਹਾਂਜੀ ਪੱਟੀ ਸਾਹਿਬ, ਤੁਸੀਂ ਮੇਰੇ ਖਿਆਲ ਜੇ ਮੈਨੂੰ ਮੈਂ ਸਹੀ ਸਮਝਿਆ ਵਾਂ ਤੇ ਐਸ ਐਸ ਮਾਨ ਤੁਸੀਂ ਮੀਡੀਆ ਨਾਲ ਵੀ ਬੜੀ ਦੇਰ ਤੋਂ ਜੁੜੇ ਹੋਏ ਜੇ,
ਜੀ। ਬਿਲਕੁਲ ਜੀ।
ਸੋ ਮੇਰੇ ਖਿਆਲ ਬਹੁਤ ਚੰਗਾ ਕੀਤਾ ਤੁਸੀਂ ਕਾਲ ਕੀਤੀ ਆ। ਮਾਨ ਸਾਹਿਬ, ਇਹ ਦੱਸੋ ਕਿ ਕੀ ਮਾਹੌਲ ਬਣਿਆ ਹੋਇਆ ਇਸ ਵੇਲੇ ਤੁਹਾਡੇ ਉੱਥੇ?
ਚੋਣਾਂ 'ਚ ਮਾਹੌਲ ਜੀ ਬੜਾ ਅਲੱਗ ਤਰ੍ਹਾਂ ਦਾ ਬਣਿਆ ਹੋਇਆ ਹੈ। ਲੋਕ ਆਪਣੇ ਅੰਦਰ ਦੀ ਗੱਲ ਕਿਸੇ ਨੂੰ ਵੀ ਨਹੀਂ ਦੱਸ ਰਹੇ। ਜਿਵੇਂ ਲੋਕ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨਾਲ ਤੁਰੇ ਫਿਰ ਰਹੇ ਨੇ, ਪਰ ਉਹ ਲੋਕ ਉਹਨਾਂ ਦੇ ਅੰਦਰ ਦੀ ਗੱਲ ਇਹ ਹੈ ਵੀ ਤੁਰ ਕੇ ਦੂਸਰੀਆਂ ਪਾਰਟੀਆਂ ਨਾਲ ਉਹ ਵੋਟ ਪਾਉਣ ਦੀ ਗੱਲ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਲਈ ਕਰ ਰਹੇ ਨੇ।
ਹੂੰ ਮਤਲਬ ਉਹ ਤੁਰੇ ਫਿਰਦੇ ਦੂਜੀਆਂ ਪਾਰਟੀਆਂ ਦੇ ਨਾਲ ਆ ਤੇ ਬਤੌਰ ਪੱਤਰਕਾਰ ਤੁਸੀਂ ਇਹ ਘੋਖ ਕੀਤੀ ਆ ਕਿ ਸ਼ਾਇਦ ਉਹ ਵੋਟ ਅੰਮ੍ਰਿਤਪਾਲ ਨੂੰ ਪਾਉਣਾ ਚਾਹੁੰਦੇ ਆ।
ਬਿਲਕੁਲ ਅੰਮ੍ਰਿਤਪਾਲ ਨੂੰ ਪਾਉਣਾ ਚਾਹੁੰਦੇ ਨੇ, ਸਪੈਸ਼ਲੀ ਫੀਮੇਲ ਐਂਡ Youth. ਉਹ ਬੜੇ ਬੜੇ ਜ਼ੋਰ ਸ਼ੋਰ ਨਾਲ ਅੰਮ੍ਰਿਤਪਾਲ ਦੀ ਗੱਲ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਕਈ ਤਾਂ ਇਸ ਹਲਕੇ ਦੇ ਪਿੰਡ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਇਹ ਡਿਕਲੇਅਰ ਕਰਤਾ ਕਿ ਅਸੀਂ ਕਿਸੇ ਹੋਰ ਪਾਰਟੀ ਦਾ ਬੂਥ ਨਹੀਂ ਲੱਗਣ ਦੇਣਾ।
ਇਹ ਕੋਈ ਹੈ ਤੁਹਾਡੇ ਮਾਈਂਡ ਦੇ ਵਿੱਚ ਕਿਹੜੇ ਪਿੰਡ ਹੈ, ਤੁਹਾਡੀ ਜਾਣਕਾਰੀ?
ਸੋਸ਼ਲ ਮੀ ਸੋਸ਼ਲ ਮੀਡੀਆ ਤੇ ਇੱਕ ਮਰਹਾਣਾ ਪਿੰਡ ਮੈਂ ਹੁਣੀ ਥੋੜੀ ਦੇਰ ਪਹਿਲਾਂ ਦੇਖਿਆ ਸੀ, ਮਰਹਾਣਾ ਹਰੀਕੇ ਪੱਤਨ ਦੇ ਨੇੜੇ ਪਿੰਡ ਹੈ।
ਹਾਂ ਹਾਂ
ਇਸ ਤਰ੍ਹਾਂ ਹੋਰ ਵੀ ਜੰਡਿਆਲਾ ਸਾਈਡ ਦੇ ਕੁਝ ਪਿੰਡ ਮੈਂ ਸੋਸ਼ਲ ਮੀਡੀਆ ਤੇ ਦੇਖੇ ਸੀ। ਟੋਟਲ ਅਜਿਹੇ ਪਿੰਡਾਂ ਦੀ ਗਿਣਤੀ ਦਸ ਪੰਦਰਾਂ ਹੈਗੀ ਹੈ ਜਿੱਥੋਂ ਦੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਇਹ ਇਕੱਠੇ ਹੋ ਕੇ ਅਨਾਉਂਸ ਕੀਤਾ ਹੈ ਕਿ ਅਸੀਂ ਆਪਣੇ ਪਿੰਡ 'ਚ ਹੋਰ ਪਾਰਟੀਆਂ ਦਾ ਬੂਥ ਨਹੀਂ ਲੱਗਣ ਦੇਣਾ। ਦੂਸਰੇ ਪਾਸੇ
ਮਾਨ ਸਾਹਿਬ, ਮਾਨ ਸਾਹਿਬ, ਇੱਕ ਹੁਣੇ ਮੇਰੇ ਫੇਸਬੁੱਕ ਦੇ ਉੱਪਰ ਕਮੈਂਟ ਆਇਆ ਗੁਰਪ੍ਰੀਤ ਸਿੰਘ ਦਾ ਕਿ ਸ਼ਹਿਰਾਂ ਦੇ ਵੋਟ ਸ਼ਹਿਰਾਂ ਦੀ ਵੋਟ ਜੇ ਅੰਮ੍ਰਿਤਪਾਲ ਨੂੰ ਪਈ ਤੇ ਉਹਦੀ ਜਿੱਤ ਪੱਕੀ ਆ। ਕੀ ਲੱਗਦਾ ਵਾ, ਸ਼ਹਿਰਾਂ ਦੀ ਵੋਟ ਵੀ ਅੰਮ੍ਰਿਤਪਾਲ ਨੂੰ ਪੈ ਸਕਦੀ ਆ? ਤੁਸੀਂ ਆਪ ਪੱਟੀ ਦੇ ਵਿੱਚ ਰਹਿੰਦੇ ਜੇ।
ਜਿਹੜੇ ਖਡੂਰ ਸਾਹਿਬ ਹਲਕੇ ਦੇ ਸ਼ਹਿਰ ਨੇ ਜੀ, ਜਿਵੇਂ ਤਰਨਤਾਰਨ ਮੇਨ ਸ਼ਹਿਰ ਆ, ਜੰਡਿਆਲਾ ਗੁਰੂ ਸ਼ਹਿਰ ਆ, ਪੱਟੀ ਸ਼ਹਿਰ ਆ। ਇਹ ਪੱਟੀ ਸਬ ਡਿਵੀਜ਼ਨ ਹੈ ਨਾ ਜਿਹੜੀ, ਇੱਥੇ ਮੋਸਟਲੀ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਜੱਟ ਵਸੇ ਨੇ। ਸਭ ਤੋਂ ਜ਼ਿਆਦਾ ਗਿਣਤੀ ਪੱਟੀ ਸਿਟੀ 'ਚ ਜੱਟਾਂ ਦੀ ਹੈ। ਇਸ ਤਰ੍ਹਾਂ ਹੀ ਤਰਨਤਾਰਨ 'ਚ ਹੈ। ਇਸ ਤਰ੍ਹਾਂ ਹੀ ਜਿਹੜਾ ਖਡੂਰ
ਪਰ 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 ਮਾਨ ਸਾਹਿਬ, ਰਈਆ, ਜੰਡਿਆਲਾ ਗੁਰੂ, ਇੱਧਰ ਮੈਂ ਹਿੰਦੂ ਭਾਈਚਾਰਾ ਵੀ ਕਾਫੀ ਹੈ।
ਜਿਹੜਾ ਜੰਡਿਆਲਾ ਤੇ ਰਈਆ ਨਾ ਜੀ, ਰਈਆ ਦੇ ਨੇੜੇ ਤਾਂ ਭਾਈ ਅੰਮ੍ਰਿਤਪਾਲ ਜੀ ਦਾ ਪਿੰਡ ਹੋਣ ਕਰਕੇ ਉਹਦਾ ਜਿਹੜਾ ਹਲਕਾ ਬਾਬਾ ਬਕਾਲਾ, ਮੈਨੂੰ ਲੱਗਦਾ ਉਹ ਤਾਂ ਸਭ ਤੋਂ ਅੱਗੇ ਹੋਣਗੇ।
ਓਕੇ,
ਠੀਕ ਹੈ ਜੀ। ਜੇ ਅੰਮ੍ਰਿਤਪਾਲ ਵੱਲ ਘੱਟ ਝੁਕਾਅ ਵਾਲੇ ਏਰੀਏ ਹੋਣਗੇ ਤਾਂ ਉਹ ਕਪੂਰਥਲਾ, ਸੁਲਤਾਨਪੁਰ ਲੋਧੀ ਤੇ ਜੀਰਾ ਹੋ ਸਕਦੇ ਆ। ਥੋੜਾ ਮੋਟਾ ਉਧਰ ਗੱਲ ਜਿਹੜੀ ਘੱਟ ਹੋਏਗੀ, ਬਟ ਮੋਸਟਲੀ ਜਿਹੜੀ ਜ਼ਿਆਦਾ ਗੱਲਬਾਤ ਹੈਗੀ ਆ ਉਹ ਬਾਬਾ ਬਕਾਲਾ, ਪੱਟੀ, ਤਰਨਤਾਰਨ, ਖਡੂਰ ਸਾਹਿਬ, ਇੱਥੇ ਕੋਈ ਫਰਕ ਨਹੀਂ ਪੈਣਾ।
ਹਾਂ ਹਾਂ
ਇੱਥੇ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਹਿੰਦੂ ਤੇ ਸਿੱਖ ਵੋਟ ਹੈ ਜੀ, ਉਹ ਪੰਜਾਹ ਪਰਸੈਂਟ ਦੀ ਰੇਸ਼ੋ ਨਾਲ ਹੀ ਹੈ। ਪੱਟੀ 'ਚ ਤਾਂ ਪੰਜਾਹ ਤੋਂ ਘੱਟ ਹੋਣਗੇ ਹਿੰਦੂ, ਪਰ ਉਹੋ ਜੇ ਇਸ ਇਲਾਕੇ ਦੇ ਵਿੱਚ ਪਿੰਡ ਬੜੇ ਵੱਡੇ ਨੇ, ਜਿਵੇਂ ਸੁਰ ਸਿੰਘ ਪਿੰਡ ਆ, ਸਭਰਾ ਪਿੰਡ ਆ, ਜਾਂ ਹੋਰ ਵੱਡੀ ਆਬਾਦੀ ਵਾਲੇ, ਖਡੂਰ ਸਾਹਿਬ ਵੀ ਪਿੰਡ ਵੱਡਾ ਆ, ਹਨਾ।
ਹਾਂ ਹਾਂ ਸੁਰ ਜੀ,
ਇਸ ਤਰ੍ਹਾਂ ਵੱਡੀ ਆਬਾਦੀ ਵਾਲੇ ਪਿੰਡਾਂ ਦੀ ਗਿਣਤੀ ਬੜੀ ਹੈ। ਸਰ ਗੱਲ ਇਸ ਤਰ੍ਹਾਂ ਹੈ ਕਿ ਜਿਵੇਂ ਮੈਂ ਕਈ ਪੋਲੀਟੀਕਲ ਬੰਦਿਆਂ ਨਾਲ ਗੱਲ ਕੀਤੀ ਹੈ, ਵੱਖ-ਵੱਖ ਪਾਰਟੀਆਂ ਦੇ ਨਾਲ ਗੱਲ ਕੀਤੀ ਹੈ, ਵੀ ਤੁਹਾਨੂੰ amritpal ਦਾ ਕਿਵੇਂ ਲੱਗਦਾ?
ਹੂੰ ਹੂੰ
ਉਹ ਇਹ ਮੰਨਣ ਲਈ ਤਿਆਰ ਨਹੀਂ ਕਿ amritpal ਦਾ ਬਹੁਤ ਰੌਲਾ ਹੈ ਜਾਂ amritpal ਵੱਲ ਲੋਕਾਂ ਦਾ ਝੁਕਾਅ ਬੜਾ ਜ਼ਿਆਦਾ ਹੈ।
ਹੂੰ
ਪੋਲੀਟੀਕਲ ਪਾਰਟੀਆਂ ਦੇ ਵੱਖ-ਵੱਖ ਬੰਦੇ ਮੰਨਣ ਲਈ ਤਿਆਰ ਨਹੀਂ ਹੈ। ਜਿਵੇਂ ਜੇ ਕਾਂਗਰਸ ਦੇ ਕਿਸੇ ਤੁਸੀਂ ਬੰਦੇ ਨਾਲ ਗੱਲ ਕਰਦੇ ਹੋ ਤਾਂ ਉਹ ਇਹ ਕਹਿੰਦਾ ਜੀ ਕਾਂਗਰਸ ਲੀਡ ਕਰ ਰਹੀ ਹੈ। ਜੇ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਗੱਲ ਕਰਦੇ ਹੋ, ਉਹ ਕਹਿੰਦਾ ਆਮ ਆਦਮੀ ਪਾਰਟੀ ਲੀਡ ਕਰ ਰਹੀ ਹੈ। ਪਰ ਮੇਰੀ ਪਿਛਲੇ ਕੁਝ ਦਿਨਾਂ ਤੋਂ ਪਿੰਡਾਂ ਦੇ ਸਰਪੰਚਾਂ ਨਾਲ, ਮੋਹਤਬਾਰ ਬੰਦਿਆਂ ਨਾਲ, ਜਿਹੜੇ ਪਿੰਡਾਂ ਨੂੰ ਆਰਗੇਨਾਈਜ਼ ਕਰਦੇ ਨੇ, ਜਿਹੜੇ ਹੋਰ ਅੱਗੇ ਹੋ ਕੇ ਕੰਮ ਕਰਦੇ ਨੇ, ਉਹਨਾਂ ਦਾ ਕਹਿਣਾ ਇਹ ਹੈ ਵੀ ਭਾਈ ਸਾਹਿਬ ਅਸੀਂ ਤਾਂ ਤੁਰੇ ਫਿਰਦੇ ਹਾਂ, ਕੀ ਕਰੀਏ, ਸਾਡੇ ਬੱਚੇ ਤੇ ਪਤਨੀਆਂ ਤਾਂ ਆਪ ਵੇਹਰੀਆਂ ਹੋਈਆਂ ਨੇ ਕਿ ਵੋਟ amritpal ਨੂੰ ਪਾਉਣਾ। ਤਾਂ ਇਸ ਤਰ੍ਹਾਂ
ਸੋ ਇਹਦਾ ਮਤਲਬ ਮਾਨ ਸਾਹਿਬ, ਦੋ ਗੱਲਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਇਹਦਾ ਮਤਲਬ ਹੈ ਵੀ ਜੋ ਨੜਿਨਵੇਂ ਦੇ ਵਿੱਚ, ਨੜਿਨਵੇਂ ਦੇ ਵਿੱਚ ਜੋ ਮਾਹੌਲ ਬਣਿਆ ਸੀ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ,
ਜੀ
ਕਰੀਬ ਕਰੀਬ ਉਸੇ ਤਰ੍ਹਾਂ ਦਾ ਮਾਹੌਲ ਹੁਣ amritpal ਦੇ ਹੱਕ ਦੇ ਵਿੱਚ ਬਣ ਰਿਹਾ।
ਉਸ ਨਹੀਂ ਉਹ ਉਸ ਤੋਂ ਹੋਰ ਤਰ੍ਹਾਂ ਦਾ ਮਾਹੌਲ ਆ ਹੁਣ। ਹੁਣ ਲੋਕੀ ਕਹਿੰਦੇ ਵੀ ਪੋਲੀਟੀਕਲ ਪਾਰਟੀਆਂ ਨਾਲ ਵੀ ਨੀ ਵਿਗਾੜਨੀ, ਸੱਤਾ ਧਿਰ ਨਾਲ ਵੀ ਨਹੀਂ ਵਿਗਾੜਨੀ, ਸਰਕਾਰਾਂ ਨਾਲ ਵੀ ਨਹੀਂ ਵਿਗਾੜਨੀ, ਤੁਰੀ ਚੱਲੋ ਤੁਰੀ ਚੱਲੋ, ਵੋਟ ਚੁੱਪ ਚਪੀਤੇ ਪਾ ਦਿਓ।
ਸੋ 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 ਲੋਕੀ ਸਿਆਣੇ ਹੋ ਗਏ ਆ।
ਲੋਕੀ ਸਿਆਣੇ ਹੋ ਗਏ ਨੇ, ਲੋਕੀ ਪੋਲੀਟੀਕਲ ਬੰਦਿਆਂ ਨੂੰ ਆਪਣਾ ਦਾ ਨਹੀਂ ਦੇ ਰਹੇ।
ਅੱਛਾ, ਦੂਸਰੀ ਗੱਲ ਮਾਨ ਸਾਹਿਬ, ਦੂਸਰੀ ਗੱਲ,
ਮੈਂ ਸਰ ਇੱਕ ਕੱਲ ਖਬਰ ਵੀ ਖਬਰ ਵੀ ਲਿਖੀ ਸੀ, ਕਾਫੀ ਚਰਚਾ 'ਚ ਰਹੀ ਹੈ ਕਿ ਜਿਹੜੇ ਲੀਡਰ ਨੇ ਉਹਨਾਂ ਕੋਲੇ ਚੋਣ ਲੜਨ ਲਈ ਕਿਸੇ ਪਾਰਟੀ ਦੇ ਲੀਡਰ ਕੋਲੇ ਕੋਈ ਮੁੱਦਾ ਨਹੀਂ।
ਹੂੰ
ਜਿਵੇਂ ਖਡੂਰ ਸਾਹਿਬ ਵਿਧਾਨ ਸਭਾ ਹਲਕਾ ਜੀ, ਇੱਥੇ ਪੰਜਾਬ 'ਚ ਸਭ ਤੋਂ ਵੱਧ ਨਸ਼ੇ ਨਾਲ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਇਸ ਹਲਕੇ 'ਚ ਹੈ, ਪਰ ਚੋਣ ਲੜਨ ਵਾਲੇ ਲੀਡਰਾਂ ਦੇ ਵਿੱਚੋਂ ਇੱਕ ਦੀ ਵੀ ਅਨਾਉਂਸਮੈਂਟ ਨਹੀਂ ਹੈਗੀ ਕਿ ਉਹ ਨਸ਼ੇ ਦੇ ਖਿਲਾਫ ਕੁਝ ਕਰ ਰਹੇ ਆ, ਨਸ਼ਾ ਰੋਕਣਗੇ, ਨਸ਼ੇ ਦੀ ਗੱਲ ਕਰਨਗੇ, ਕੋਈ ਗੱਲ ਨਹੀਂ ਕਰ ਰਿਹਾ।
ਹੂੰ
ਸੈਕੰਡ, ਜਿਵੇਂ ਅਨਐਮਪਲੋਇਮੈਂਟ ਦਾ ਬੜਾ ਵੱਡਾ ਇਸ਼ੂ ਆ, ਕਿੰਨੇ ਨੌਜਵਾਨ ਗ੍ਰੈਜੂਏਟ ਵਿਹਲੇ ਤੁਰ ਰਹੇ ਨੇ, ਕਿੰਨੇ ਡਿਗਰੀ ਹੋਲਡਰ ਵਿਹਲੇ ਤੁਰ ਰਹੇ ਨੇ, ਕਿੰਨੇ ਸਕਿੱਲ ਵਰਕਰ ਵਿਹਲੇ ਤੁਰ ਰਹੇ ਨੇ, ਜੌਬ ਲਈ ਕੋਈ ਸਕੋਪ ਨਹੀਂ, ਇਹਨਾਂ ਕੋਲੇ ਕੋਈ ਜਵਾਬ ਨਹੀਂ, ਉਹਨਾਂ ਦੇ ਮੁੱਦੇ ਦਾ ਕੋਈ ਪਾਰਟ ਨਹੀਂ। ਮੈਨੂੰ ਲੱਗਦਾ ਲੋਕ ਅੱਕੇ ਪਏ ਆ ਕਿ ਯਾਰ ਪੋਲੀਟੀਕਲ ਬੰਦੇ ਜੇ ਕੋਈ ਨਵਾਂ ਆਏ, ਕੋਈ ਵੀ ਬੰਦਾ ਨਵਾਂ ਆਏ, ਸ਼ਾਇਦ ਉਹਨੂੰ ਲੋਕ ਪ੍ਰੈਫਰੈਂਸ ਦਿੰਦੇ ਲੋਕ
ਲੋਕ ਅੱਕੇ ਪਏ ਆ, ਲੋਕ ਅੱਕੇ ਪਏ, ਬਹੁਤ ਵੱਡੀ ਗੱਲ ਤੁਸੀਂ ਕੀਤੀ ਹੈ। ਲਾਸਟ ਲਾਸਟ ਗੱਲ ਮਾਨ ਸਾਹਿਬ, ਮੈਨੂੰ ਪਤਾ ਤੁਸੀਂ ਕਿਸੇ ਵੇਲੇ ਸ਼ਾਇਦ ਪੰਜਾਬੀ ਟ੍ਰਿਬਿਊਨ ਨਾਲ ਵੀ ਮੇਰੇ ਖਿਆਲ ਜੁੜੇ ਹੋਏ ਸੀਗੇ।
ਜੀ। ਹਾਂਜੀ ਹਾਂਜੀ ਸਰ, ਮੈਂ ਜਦੋਂ ਤੁਸੀਂ ਐਡੀਟਰ ਸੀਗੇ ਉਦੋਂ ਵੀ ਕਾਫੀ ਕੰਮ ਕੀਤਾ, ਉਸ ਤੋਂ ਪਹਿਲਾਂ ਵੀ ਲੰਬਾ ਸਮਾਂ ਬੜਾ ਕੰਮ ਕੀਤਾ।
ਹਾਂਜੀ ਹਾਂਜੀ ਇਹ ਦੱਸੋ ਮੈਨੂੰ,
ਦੇਸ਼ ਸੇਵਕ ਨਾਲ ਦੇਸ਼ ਸੇਵਕ ਨਾਲ ਮੈਂ ਉਹਦੇ ਬਰਥ ਤੋਂ ਹੀ ਸਟਾਰਟ ਹੈ ਸਰ, ਬੜਾ ਵੱਡਾ ਕੰਮ ਕੀਤਾ, ਬੜੀਆਂ ਵੱਡੀਆਂ ਵੱਡੀਆਂ ਕਵਰ ਸਟੋਰੀਆਂ ਚਰਚਾ ਚ ਰਹੀਆਂ ਨੇ।
ਦੇਸ਼ ਸੇਵਕ, ਓਕੇ ਓਕੇ, ਮੈਨੂੰ ਇਹ ਦੱਸੋ ਮਾਨ ਸਾਹਿਬ, ਇਹ ਦੱਸੋ ਕਿ ਜਿਹੜੀ ਸੁਖਬੀਰ ਬਾਦਲ ਨੇ ਇੱਕ ਹਮਲਾ ਕੀਤਾ ਵਾ ਅੰਮ੍ਰਿਤਪਾਲ ਤੇ,
ਜੀ।
ਬਾਬਾ ਬਕਾਲਾ ਚ ਬੋਲਦੇ ਉਹਨਾਂ ਕਿਹਾ ਵੀ ਇਹ ਦੋ ਸਾਲ ਚ ਕਿੱਥੋਂ ਆ ਗਿਆ, ਇੱਕਦਮ ਕਿਵੇਂ ਅਚਨਚੇਤ ਇਹ ਸੈਂਟਰ ਸਟੇਜ ਤੇ ਆ ਗਿਆ, ਇੰਨੀ ਇਹਨੂੰ ਉਹ ਉਹਨਾਂ ਦਾ ਇਸ਼ਾਰਾ ਜਾਂ ਇਸ਼ਾਰਾ ਨਹੀਂ, ਉਹਨਾਂ ਨੇ ਸਾਫ਼ ਹੀ ਗੱਲ ਕਹਿਤੀ ਆ ਵੀ ਇਹ ਕੇਂਦਰ ਨੇ ਇਹਨੂੰ ਪ੍ਰੋਪ ਅਪ ਕੀਤਾ, ਕੇਂਦਰ ਨੇ ਖੜਾ ਕੀਤਾ, ਇਹ ਲੋਕ ਇਹਨੂੰ ਤਰਜੀਹ ਦੇਣਗੇ।
ਦੇਖੋ ਜੀ, ਹੋ ਸਕਦਾ ਕਿ ਦੇਖੋ ਹੋ ਸਕਦਾ ਹੋ ਸਕਦਾ ਕੇਂਦਰ ਨੇ ਕੀਤਾ ਹੋਏ, ਪਰ ਸਰ ਇੱਕ ਸਵਾਲ ਹੈ, ਸੁਖਬੀਰ ਬਾਦਲ ਜੀ ਵੀ ਤਾਂ ਲੰਬਾ ਸਮਾਂ ਕੇਂਦਰ ਲਈ ਕੰਮ ਕਰ ਕਰਦੇ ਰਹੇ ਨੇ।
ਹੂੰ
ਸ਼੍ਰੋਮਣੀ ਕਮੇਟੀ ਦਾ ਜਿਹੜਾ ਹਾਲ ਆ, ਲੋਕ ਤਾਂ ਉਹ ਵੀ ਕਹਿੰਦੇ ਨੇ ਕਿ ਸਾਰਾ ਕੁਝ ਇਹ ਕੇਂਦਰ ਦੇ ਇਸ਼ਾਰੇ ਤੇ ਹੀ ਹੁੰਦਾ ਰਿਹਾ। ਜਿਹੜੇ ਅਕਾਲ ਤਖਤ ਦੇ ਜਥੇਦਾਰਾਂ ਦਾ ਉਲਟੇਵਾ ਪਲਟੇਵਾ ਹੁੰਦਾ ਰਿਹਾ, ਲੋਕ ਕਹਿੰਦੇ ਉਹ ਵੀ ਕੇਂਦਰ ਦੇ ਹੱਲਾਸ਼ੇਰੀ ਤੇ ਹੁੰਦਾ ਰਿਹਾ।
ਸ਼ੋਰ ਸ਼ੋਰ ਸ਼ੋਰ,
ਤਾਂ ਸਰ ਲੋਕ ਅਕਾਲੀ ਦਲ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਆਪਣੇ ਟਰੈਕ ਤੋਂ ਅਲੱਗ ਚੱਲ ਰਹੇ ਨੇ।
ਮਿਹਰਬਾਨੀ।
ਸਰਦਾਰ ਸੁਖਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਿਤਾ ਜੀ ਨੇ ਲੰਬਾ ਸਮਾਂ ਅਕਾਲੀ ਦਲ ਨੂੰ ਹਿੰਦੂ ਤੇ ਸਿੱਖਾਂ ਦੀ ਪਾਰਟੀ ਬਣਾਉਣ ਲਈ ਯਤਨ ਕੀਤੇ ਸਰ।
ਤੁਸੀਂ ਇਹ ਮੁਕਾ ਹੀ ਦਿੱਤੀ ਗੱਲ ਇਹ ਕਹਿ ਕੇ ਕਿ ਲੋਕ ਸੁਖਬੀਰ ਸਿੰਘ ਬਾਦਲ ਤੋਂ ਵੱਖਰੇ ਚੱਲ ਰਹੇ।
ਹੈਲੋ,
ਬਹੁਤ ਮਿਹਰਬਾਨੀ ਮਾਨ ਸਾਹਿਬ, ਤੁਸੀਂ ਜੁੜੇ,
ਪਰ ਸਰ ਸੁਖਬੀਰ ਸੁਖਬੀਰ ਬਾਦਲ ਸਰ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਨੇ, ਅਕਾਲੀ ਦਲ ਦਾ ਏਜੰਡਾ ਨਹੀਂ ਹੈ। ਠੀਕ ਹੈ Sir, okay ਜੀ।
ਮਿਹਰਬਾਨੀ। Thank you, thank you Mann Sahib, thank you.